ਕਿਵੇਂ ਕਿਵੇਂ ਇਹ ਮੈਨੇਜ ਹੁੰਦਾ ਸਾਰਾ ਕੁਝ? ਅ, ਆਪਣੇ ਡਿਊਟੀ ਟਾਈਮ ਤੋਂ ਬਾਅਦ ਵੀ ਤੁਸੀਂ ਟ੍ਰੇਨਿੰਗ ਦਿੰਦੇ ਹੋ ਬੱਚਿਆਂ?
ਬੱਚਿਆਂ ਲਈ ਐਂਟਰਸ ਟੈਸਟਾਂ ਦੀ ਫ੍ਰੀ ਤਿਆਰੀ ਕਰਵਾਉਂਦਾ ਹਾਂ।
ਕਿਹੜੀ ਕਿਹੜੀ ਕੈਟਾਗਰੀਜ਼ ਦੇ ਬੱਚੇ ਹੁੰਦੇ ਆ? ਇੱਕ ਤਾਂ ਹੁੰਦਾ ਹੈ ਕਿ ਲੋ ਕਲਾਸ ਬੱਚੇ ਨੇ, ਗਰੀਬ ਘਰਾਂ ਦੇ ਪਰਿਵਾਰਾਂ ਦੇ ਬੱਚੇ ਨੇ।
ਚੰਗਰ ਏਰੀਏ ਦੇ ਬੱਚਿਆਂ ਲਈ ਇਹ ਸ਼ੁਰੂ ਕੀਤਾ ਕਿਉਂਕਿ ਮੈਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਉਹ ਬੱਚੇ ਕਾਫੀ ਗਰੀਬ ਤਬਕੇ ਦੇ ਹਨ।
ਪੰਜਾਬ ਸਰਕਾਰ ਦੇ ਬਾਰੇ, ਸੀਐਮ ਸਾਹਿਬ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਅੱਜ ਪੰਜਾਬ ਸਰਕਾਰ ਦੇ ਵੱਲੋਂ ਜੋ ਫੰਕਸ਼ਨ ਕਰਵਾਇਆ ਗਿਆ, ਉਹਦੇ ਵਿੱਚ ਅਧਿਆਪਕਾਂ ਨੂੰ ਐਪਰੀਸ਼ੀਏਟ ਕੀਤਾ ਗਿਆ, ਖਾਸ ਤੌਰ ਤੇ ਜੋ ਉਹਨਾਂ ਦੇ ਵੱਲੋਂ ਉੱਦਮ ਕੀਤੇ ਜਾਂਦੇ ਆ। ਮੇਰੇ ਨਾਲ ਅ, ਇੱਧਰ ਸੁਰਜੀਤ ਸਿੰਘ ਜੀ ਹੈ। ਸੁਰਜੀਤ ਸਿੰਘ ਜੀ ਦੇ ਵੱਲੋਂ ਖਾਸ ਤੌਰ ਤੇ ਉਪਰਾਲਾ ਇਹ ਕੀਤਾ ਜਾਂਦਾ ਹੈ ਕਿ ਇੱਕ ਤਾਂ ਇਹਨਾਂ ਦੇ ਸਕੂਲ ਦੇ ਬਹੁਤ ਸਾਰੇ ਬੱਚੇ ਨਵੋਦਿਆ ਵਿਦਿਆਲਿਆ ਦੇ ਲਈ ਸਿਲੈਕਟ ਹੋ ਗਏ ਤੇ ਦੂਜੀ ਅਚੀਵਮੈਂਟ ਇਹ ਹੈ ਕਿ ਆਪਣੇ ਡਿਊਟੀ ਟਾਈਮ ਤੋਂ ਬਾਅਦ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ, ਵੱਖ-ਵੱਖ ਅ, ਜਿਹੜੇ ਟੈਸਟ ਕਲੀਅਰ ਕਰਨੇ ਹੁੰਦੇ ਆ ਨੌਕਰੀਆਂ ਵਾਸਤੇ, ਐਂਟਰੈਂਸ ਟੈਸਟ ਜਿਹੜੇ ਹੁੰਦੇ ਆ, ਉਹਨਾਂ ਨੂੰ ਕਲੀਅਰ ਕਰਨ ਦੀ ਟ੍ਰੇਨਿੰਗ ਇਹ ਆਪਣੇ ਟਾਈਮ ਦੇ ਵਿੱਚੋਂ ਬਾਅਦ ਵੀ ਦਿੰਦੇ ਨੇ। ਬਹੁਤ ਬਹੁਤ ਮੁਬਾਰਕਬਾਦ ਜੀ ਸਭ ਤੋਂ ਪਹਿਲਾਂ ਤੁਹਾਨੂੰ।
ਧੰਨਵਾਦ sir, thank you very much ਜੀ।
ਅੱਛਾ, ਅ, ਕਿਵੇਂ ਕਿਵੇਂ ਇਹ ਮੈਨੇਜ ਹੁੰਦਾ ਸਾਰਾ ਕੁਝ? ਤੁਸੀਂ ਕਹਿੰਦੇ ਹੋ ਕਿ ਅ, ਆਪਣੇ ਡਿਊਟੀ ਟਾਈਮ ਤੋਂ ਬਾਅਦ ਵੀ ਤੁਸੀਂ ਟ੍ਰੇਨਿੰਗ ਦਿੰਦੇ ਹੋ ਬੱਚਿਆਂ ਨੂੰ?
ਹਾਂਜੀ ਸਰ, ਮੈਂ ਆਪਣੀ ਡਿਊਟੀ ਟਾਈਮ ਤੋਂ ਬਾਅਦ, ਸਕੂਲ ਟਾਈਮ ਤੋਂ ਬਾਅਦ ਬੱਚਿਆਂ ਲਈ ਐਂਟਰਸ ਟੈਸਟਾਂ ਦੀ ਫ੍ਰੀ ਤਿਆਰੀ ਕਰਵਾਉਂਦਾ ਹਾਂ, ਜਿਹੜੇ ਕਿ ਜ਼ਿਆਦਾ ਜ਼ਿਆਦਾਤਰ ਮੇਰੇ ਬੱਚੇ ਆਰਮੀ ਦੇ ਐਂਟਰਸ ਟੈਸਟ ਦੀ ਤਿਆਰੀ ਕਰਦੇ ਆ। ਅਸੀਂ ਚੰਗਰ ਏਰੀਏ ਤੋਂ ਬਿਲੋਂਗ ਕਰਦੇ ਹਾਂ, ਇੱਥੇ ਨੌਕਰੀਆਂ ਦੀ ਕਮੀ ਹੈ, ਬੱਚੇ ਕਿਤੇ ਨਾ ਕਿਤੇ ਕੋਚਿੰਗ ਪੱਖੋਂ ਰਹਿ ਜਾਂਦੇ ਹਨ ਅਤੇ ਮੈਂ ਉਹਨਾਂ ਲਈ ਫ੍ਰੀ ਕੋਚਿੰਗ ਦਿੰਦਾ ਹਾਂ। ਸਕੂਲ ਟਾਈਮ ਤੋਂ ਬਾਅਦ ਮੇਰਾ ਫ੍ਰੀ ਕੋਚਿੰਗ ਦਾ ਦੌਰ ਚੱਲਦਾ ਹੈ। ਇਸੇ ਤਰ੍ਹਾਂ ਮੈਂ ਨਵੋਦਿਆ ਵਿਦਿਆਲਿਆ ਦੀ ਵੀ ਫ੍ਰੀ ਕੋਚਿੰਗ ਦਿੰਦਾ ਹਾਂ। ਮੇਰੇ 'ਤੇ ਹੁਣ ਤੱਕ ਪਝੱਤਰ ਤੋਂ ਵੱਧ ਬੱਚੇ ਜਵਾਹਰ ਨਵੋਦਿਆ ਵਿਦਿਆਲਿਆ ਸੰਧੂਆਂ ਵਿੱਚ ਪੜ੍ਹਾਈ ਕਰ ਚੁੱਕੇ ਹਨ, ਕੁਝ ਕਰ ਰਹੇ ਹਨ। ਮੇਰੇ ਇੱਕ ਸੌ ਬਾਰਾਂ ਤੋਂ ਵੱਧ ਬੱਚੇ ਅਲੱਗ-ਅਲੱਗ ਮਹਿਕਮਿਆਂ ਵਿੱਚ ਨੌਕਰੀਆਂ ਕਰ ਰਹੇ ਹਨ, ਜਿਨ੍ਹਾਂ ਨੂੰ ਮੈਂ ਫ੍ਰੀ ਕੋਚਿੰਗ ਦਿੱਤੀ ਹੈ ਅਤੇ ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੇਰੀ ਫ੍ਰੀ ਕੋਚਿੰਗ ਦਾ ਫਾਇਦਾ ਲੈ ਕੇ ਬੱਚੇ ਵੱਧ ਤੋਂ ਵੱਧ ਆਪਣਾ ਭਵਿੱਖ ਉਜਵਲ ਕਰ ਸਕਣ। ਕਿਤੇ ਨਾ ਕਿਤੇ ਸਾਡਾ ਚੰਗਰ ਏਰੀਆ ਹੈ, ਇੱਥੇ ਨੌਕਰੀਆਂ ਦੀ ਬਹੁਤ ਜ਼ਰੂਰਤ ਹੈ, ਜ਼ਮੀਨ ਬੰਜਰ ਹੈ, ਉਪਜਾਊ ਭੂਮੀਆਂ ਦੀ ਕਮੀ ਹੈ। ਸਾਡੇ ਏਰੀਏ 'ਚ ਤਾਂ ਕਿਤੇ ਜ਼ਮੀਨ ਨੂੰ ਪਾਣੀ ਵੀ ਨਹੀਂ ਲੱਗਦਾ ਹੈ, ਜ਼ਮੀਨਾਂ ਵੀ ਜੋ ਹਨ ਉਹ ਕਿਤੇ ਨਾ ਕਿਤੇ ਕਿਤੇ ਰੱਬ ਆਸਰੇ ਹੀ ਕੰਮ ਚੱਲਦਾ ਹੈ। ਸੋ ਇਸ ਕਰਕੇ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਬੱਚਿਆਂ ਨੂੰ ਫ੍ਰੀ ਕੋਚਿੰਗ ਦੇ ਕੇ ਉਹਨਾਂ ਦਾ ਭਵਿੱਖ ਸਵਾਰਿਆ ਜਾ ਸਕੇ।
ਕਿਹੜੀ ਕਿਹੜੀ ਕੈਟਾਗਰੀਜ਼ ਦੇ ਬੱਚੇ ਹੁੰਦੇ ਆ? ਇੱਕ ਤਾਂ ਹੁੰਦਾ ਹੈ ਕਿ ਲੋ ਕਲਾਸ ਬੱਚੇ ਨੇ, ਗਰੀਬ ਘਰਾਂ ਦੇ ਪਰਿਵਾਰਾਂ ਦੇ ਬੱਚੇ ਨੇ, ਜਿਨ੍ਹਾਂ ਜਿਹੜੇ ਮਤਲਬ ਫੀਸਾਂ ਪੇ ਨਹੀਂ ਕਰ ਸਕਦੇ, ਜਾਂ ਸਾਰੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹੋ ਜਾਂ ਆਪਣੇ ਸਕੂਲ ਦੇ ਬੱਚਿਆਂ ਨੂੰ, ਸਰਕਾਰੀ ਸਕੂਲ ਦੇ ਬੱਚਿਆਂ ਨੂੰ ਟ੍ਰੇਨਿੰਗ?
ਪਹਿਲਾਂ ਪਹਿਲਾਂ ਜਦੋਂ ਮੈਂ ਸ਼ੁਰੂ ਕੀਤਾ ਸੀ, ਉਦੋਂ ਤਾਂ ਮੈਂ ਚੰਗਰ ਏਰੀਏ ਦੇ ਬੱਚਿਆਂ ਲਈ ਇਹ ਸ਼ੁਰੂ ਕੀਤਾ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਉਹ ਬੱਚੇ ਕਾਫੀ ਗਰੀਬ ਤਬਕੇ ਦੇ ਹਨ। ਫਿਰ ਹੌਲੀ ਹੌਲੀ ਜਿੱਦਾਂ ਮੈਂ ਜਿਵੇਂ ਜਿਵੇਂ ਕੋਚਿੰਗ ਦਾ ਦੌਰ ਵੱਧਦਾ ਗਿਆ, ਪਤਾ ਲੱਗਿਆ ਕਿ ਗਰੀਬੀ ਤਾਂ ਚੰਗਰ ਜਾਂ ਮੈਦਾਨ ਦੇਖ ਕੇ ਨਹੀਂ ਆਉਂਦੀ। ਫਿਰ ਮੈਂ ਹੌਲੀ ਹੌਲੀ ਇਹ ਦੌਰ ਬਿਲਕੁਲ ਫ੍ਰੀ ਕਰ ਦਿੱਤਾ ਕਿ ਕੋਈ ਵੀ ਅਗਰ ਪੜ੍ਹਨਾ ਆਉਣਾ ਚਾਹੁੰਦਾ ਹੈ ਤਾਂ ਉਹ ਸਰਕਾਰੀ ਪ੍ਰਾਇਮਰੀ ਸਕੂਲ ਨਾਨੋਵਾਲ ਵਿਜ਼ਿਟ ਕਰ ਸਕਦਾ ਹੈ। ਸਰਕਾਰੀ ਪ੍ਰਾਇਮਰੀ ਸਕੂਲ ਨਾਨੋਵਾਲ ਉਹਨਾਂ ਬੱਚਿਆਂ ਦਾ ਹਮੇਸ਼ਾ welcome ਕਰਦਾ ਹੈ, ਉਹਨਾਂ ਲਈ ਫ੍ਰੀ ਕੋਚਿੰਗ ਦਾ ਦੌਰ ਹਮੇਸ਼ਾ ਹੀ ਚੱਲਦਾ ਰਹੇਗਾ।
ਅੱਛਾ, ਅ, ਇਹ ਅਵਾਰਡ ਮਿਲਿਆ ਤੁਹਾਨੂੰ, ਪੰਜਾਬ ਸਰਕਾਰ ਦੇ ਬਾਰੇ, ਸੀਐਮ ਸਾਹਿਬ ਦੇ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਸੁਣਿਆ ਵੀ ਹੋਵੇਗਾ।
ਮੈਂ ਸਰ ਵੈਸੇ ਤਾਂ ਪਿਛਲੇ ਡੇਢ ਦਸ਼ਕ ਤੋਂ ਇਹ ਕੰਮ ਜਾਰੀ ਰੱਖਿਆ ਹੋਇਆ ਸੀ ਅਤੇ ਕਿਤੇ ਨਾ ਕਿਤੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ, ਪੱਤਰਕਾਰ ਭਾਈਚਾਰੇ ਦੁਆਰਾ ਲਗਾਤਾਰ ਕਵਰੇਜ ਕਰਨ ਤੋਂ ਬਾਅਦ ਸਰਕਾਰ ਤੱਕ ਵੀ ਗੱਲ ਪਹੁੰਚੀ ਹੈ ਅਤੇ ਸਰਕਾਰਾਂ ਦੁਆਰਾ ਸਮੇਂ-ਸਮੇਂ ਤੋਂ ਵੈਸੇ ਤਾਂ ਮੈਨੂੰ ਲਗਾਤਾਰ ਸਨਮਾਨਿਤ ਕੀਤਾ ਜਾਂਦਾ ਰਿਹਾ, ਪਰ ਐਡਾ ਵੱਡਾ ਪੁਰਸਕਾਰ ਦੇ ਕੇ ਸਰਕਾਰ ਨੇ ਮੈਨੂੰ ਨਿਵਾਜਿਆ ਹੈ। ਇਸ ਲਈ ਮੈਂ ਪੰਜਾਬ ਸਰਕਾਰ, ਸਰ bhagwant mann ਸਰਦਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਉਹਨਾਂ ਨੂੰ ਵਾਅਦਾ ਵੀ ਕਰਦਾ ਹਾਂ ਕਿ ਮੈਂ ਆਪਣੀ ਫ੍ਰੀ ਕੋਚਿੰਗ ਦੁਆਰਾ ਹੋਰ ਬੱਚਿਆਂ ਦਾ ਵੱਧ ਤੋਂ ਵੱਧ ਭਵਿੱਖ ਉਜਵਲ ਕਰਨ ਦੀ ਕੋਸ਼ਿਸ਼ ਕਰਦਾ ਰਹਾਂਗਾ।
ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ ਇਸ ਅਵਾਰਡ ਦੇ ਲਈ। ਤਾਂ ਸਿੱਧੇ ਤੌਰ ਤੇ ਸੁਰਜੀਤ ਸਿੰਘ ਸੀ, ਜਿਨ੍ਹਾਂ ਦੇ ਅ, ਜਿਨ੍ਹਾਂ ਦੀ ਅਚੀਵਮੈਂਟ ਖਾਸ ਤੌਰ ਤੇ ਇਹ ਹੈ ਕਿ ਉਹ ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਦਿੰਦੇ ਆ ਔਰ ਨਾਲ ਉਹ ਕਹਿੰਦੇ ਆ ਕਿ ਬਹੁਤ ਸਾਰੇ ਬੱਚੇ ਉਹਨਾਂ ਦੀ ਟ੍ਰੇਨਿੰਗ ਤੋਂ ਬਾਅਦ ਨੌਕਰੀਆਂ ਲੈ ਵੀ ਰਹੇ ਨੇ ਔਰ ਲੈ ਚੁੱਕੇ ਵੀ ਆ। ਬਹੁਤ ਸਾਰੇ ਟ੍ਰੇਨਿੰਗ ਲੈ ਰਹੇ ਨੇ ਔਰ ਅ, ਜਿਹੜੇ ਪਚੱਤਰ ਬੱਚੇ ਜਿਹੜੇ ਨੇ ਉਹਨਾਂ ਦੇ ਨਵੋਦਿਆ ਸਕੂਲਾਂ ਦੇ ਵਿੱਚ ਪੜ੍ਹ ਚੁੱਕੇ ਨੇ, ਕੁਝ ਪੜ੍ਹ ਰਹੇ ਨੇ। ਇਹ ਬਹੁਤ ਵੱਡੀ ਅਚੀਵਮੈਂਟ ਕਿਸੇ ਵੀ ਟੀਚਰ ਦੇ ਲਈ ਹੁੰਦੀ ਹੈ। ਤਾਂ ਇਹ ਅੱਜ ਮਾਣ ਮਹਿਸੂਸ ਕਰਦੇ ਆ ਸੁਰਜੀਤ ਸਿੰਘ ਜੀ ਵੀ ਕਿ ਅੱਜ ਉਹਨਾਂ ਨੂੰ ਇਸ ਅਵਾਰਡ ਦੇ ਨਾਲ ਸਨਮਾਨਿਆ ਗਿਆ।